ਅਸਲਾਮ ਵਾਲੇਕੁਮ ਰਹਿਮਤੁੱਲਾਹ ਵਬਰਕਾਤੁ। ਸੋ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ, ਸਤਿ ਸ੍ਰੀ ਅਕਾਲ, ਰਾਮ ਰਾਮ। ਸੋ ਜੈ ਮਾਲਕਾਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ, ਜੈ ਬੁੱਢੇ ਸਾਧ ਦੀ, ਜੈ ਖਵਾਜੇ ਦੇ ਦਰਬਾਰ ਦੀ। ਸੋ ਮਾਲਕ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਦੋਸਤ ਮਿੱਤਰ YouTube ਨਾਲ ਜੁੜੇ ਹੋਏ ਆ, ਅਰਦਾਸ ਕਰਦੇ ਹਾਂ ਕਿ ਮਾਲਕ ਉਹਨਾਂ ਨੂੰ ਤਰੱਕੀਆਂ ਕਾਮਯਾਬੀਆਂ ਬਖਸ਼ੇ। ਜੋ ਇਲਮ ਕਰਦੇ ਆ, ਇਲਮ ਦੀ ਲਾਈਨ ਦੇ ਵਿੱਚ ਇਲਮ ਨੂੰ ਇਸ਼ਕ ਕਰਦੇ ਆ, ਜੋ ਇਲਮ ਨੂੰ ਇਸ਼ਕ ਕਰਦੇ ਆ। ਸੋ ਇਹ ਵੀ ਅਰਦਾਸ ਹੈ ਵੀ ਜੋ ਜੋ ਵੀ ਮੇਰੇ ਦੋਸਤ ਮਿੱਤਰ, ਮੇਰੀਆਂ ਭੈਣਾਂ, ਮਾਵਾਂ, ਜੋ ਵੀ ਇਲਮ ਨੂੰ ਪਿਆਰ ਕਰਦੇ, ਇਲਮ ਕਰਦੇ ਆ, ਗੱਦੀਆਂ ਵਾਲੇ ਵੀਰ ਨੇ ਜਿਹੜੇ, ਸਭ ਨੂੰ ਇਲਮ ਦੇ ਵਿੱਚ ਕਾਮਯਾਬੀਆਂ ਸਫਲਤਾਵਾਂ ਮਿਲਣ। ਸੋ ਆਓ ਅੱਜ ਤੁਹਾਨੂੰ ਮਾਈ ਮੋਹਣੀ, ਮਾਤਾ ਮੋਹਣੀ ਦਾ ਤੁਹਾਨੂੰ ਜਿਹੜਾ ਇੱਕ ਇਲਮ ਦੇ ਰਹੇ ਹਾਂ। ਅੜਿਆ ਕੰਮ ਕਰਾਉਣ ਵਾਸਤੇ ਹੈ, ਬੜੇ ਤੋਂ ਬੜਿਆ ਅੜਿਆ ਹੋਇਆ ਕੰਮ ਕੱਢਣ ਵਾਸਤੇ ਇਹ ਇਲਮ ਹੈ। ਵਸ਼ੀਕਰਨ ਵੀ ਹੁੰਦਾ ਇਹਦੇ ਨਾਲ, ਅਤੇ ਕੋਈ ਕੰਮ ਨਹੀਂ ਨਿਕਲਦਾ, ਕੋਈ ਕੰਮ ਫਸ ਗਿਆ, ਉਹ ਕੰਮ ਵੀ ਹੋਊਗਾ। ਠੀਕ ਆ ਜੀ। ਬਹੁਤ ਸੋਹਣਾ ਕਲਾਮ ਹੈ ਮਾਤਾ ਮੋਹਣੀ ਦੀ। ਸੋ ਸਾਰੇ ਦੋਸਤ ਮਿੱਤਰਾਂ ਨੂੰ, ਜਿਹੜਾ ਵੀ ਵੀਡੀਓ ਦੇਖਦਾ ਹੈ, ਤੁਸੀਂ ਭਾਈ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਲ ਬਟਨ ਦਬਾਓ, ਲਾਈਕ ਵੀ ਕਰ ਦਿਓ। ਅਤੇ ਹੋ ਸਕਦਾ ਹੈ ਪਾਉਣ ਵੀਡੀਓ ਬਹੁਤ ਪਾਉਣੀਆਂ ਨੇ, ਅਤੇ ਹੋ ਸਕਦਾ ਆਉਣ ਵਾਲੀ ਵੀਡੀਓ ਜਿਹੜੀ ਹੈ ਉਹ ਤੁਹਾਡੇ ਹਰ ਇੱਕ ਦੇ ਕੰਮ ਦੀ ਹੋਵੇ, ਚੰਗੀ ਹੋਵੇ। ਪਾਉਣੀਆਂ ਨੇ ਬਹੁਤ ਸਾਰੀ ਵੀਡੀਓਜ਼ ਨੇ ਜਿਹੜੀਆਂ ਪਾਉਣ ਵਾਲੀਆਂ ਪਈਆਂ ਨੇ, ਇੱਕ ਤੋਂ ਇੱਕ ਵੀਡੀਓਜ਼ ਜਿਹੜੀ ਹੈ ਕਲਾਮਾਂ ਦੀ ਪਾਉਣ ਵਾਲੀ ਪਈ ਹੈ, ਸ਼ੁੱਧ ਅਤੇ ਸਹੀ ਕਲਾਮ ਜਿਹੜੀ ਇਹ ਤੁਹਾਨੂੰ ਦੇਵਾਂਗੇ। ਸਲੋ ਸੋ ਆ ਜਾਓ, ਆਪਾਂ ਮੰਤਰਾ ਚੱਲਦੇ ਹਾਂ। ਜੈ ਮਾਤਾ ਮੋਹਣੀ ਦੀ। ਕੈਰੋਂ ਦੇਸ 'ਚ ਚੱਲੀ ਮੋਹਣੀ, ਸਿਰ 'ਤੇ ਸਵਾ ਸ਼ੇਰ ਕੀ ਦੇਹਣੀ, ਕਹਾਂ ਰਹੇ ਅਸਮੈਲ ਜੋਗੀ, ਅਸਮੈਲ ਜੋਗੀ ਕੀ ਫੁਲਵਾੜੀ। ਪਹਿਲਾ ਲੌਂਗ ਮਾਰਾਂ ਲਿੰਦ ਲੱਗੇ, ਦੂਜਾ ਲੌਂਗ ਮਾਰਾਂ ਤੀਲੀ ਅੱਗੇ, ਤੀਜਾ ਲੌਂਗ ਮਾਰਾਂ ਦੁੱਧੀ ਲੱਗੇ, ਚੌਥਾ ਅਤੇ ਪੰਜਵਾਂ ਲੌਂਗ ਮਾਰਾਂ ਤਾਂ ਮੇਰਾ ਅੜਿਆ ਕੰਮ ਕੱਢੇ, ਜੇ ਨਾ ਕੱਢੇ ਤਾਂ ਤੈਨੂੰ ਅਸਮੈਲ ਜੋਗੀ ਕੀ ਕਸਮ। ਇਹ ਹੈ ਇਲਮ, ਲਿਖ ਲਓ ਚੰਗੀ ਤਰ੍ਹਾਂ।
ਕੈਰੋਂ ਦੇਸ ਤੇ ਚੱਲੀ ਮੋਹਣੀ, ਸਿਰ ਪੇ ਸਵਾ ਸੇਰ ਕੀ ਦੇਹਣੀ, ਕਹਾਂ ਰਹੇ ਅਸਮੈਲ ਜੋਗੀ, ਅਸਮੈਲ ਜੋਗੀ ਕੀ ਫੁਲਵਾੜੀ। ਪਹਿਲਾ ਲੌਂਗ ਮਾਰਾਂ ਲਿੰਦ ਲੱਗੇ, ਦੂਜਾ ਲੌਂਗ ਮਾਰਾਂ ਤੀਲੀ ਅੱਗੇ, ਤੀਜਾ ਲੌਂਗ ਮਾਰਾਂ ਦੁੱਧੀ ਲੱਗੇ, ਚੌਥਾ ਤੇ ਪੰਜਵਾਂ ਲੌਂਗ ਮਾਰਾਂ ਤਾਂ ਮੇਰਾ ਅੜਿਆ ਕੰਮ ਕੱਢੇ, ਜੇ ਨਾ ਕੱਢੇ ਤਾਂ ਤੈਨੂੰ ਅਸਮੈਲ ਜੋਗੀ ਕੀ ਕਸਮ। ਇਹ ਇਲਮ ਦੇ ਬੋਲ ਨੇ, ਇਹਦੇ 'ਚ ਅਸਮੈਲ ਜੋਗੀ ਦੀ ਕਸਮ ਪਾਈ ਹੈ, ਅਸਮੈਲ ਜੋਗੀ ਦੀ ਕਸਮ ਪਾਈ ਹੈ। ਅਤੇ ਜਿਹੜਾ ਇਹ ਇਲਮ ਫੁਰੇਗਾ ਵੀ, ਸ਼ੁੱਧ ਵੀ ਹੋਊ ਅਤੇ ਕੰਮ ਵੀ ਨਿਕਲੇਗਾ। ਸੋ ਸ਼ਨੀਵਾਰ ਜਾਂ ਮੰਗਲਵਾਰ ਤੋਂ ਸ਼ੁਰੂ ਕਰ ਦੇਣਾ ਅਤੇ ਅੱਕ ਦੀ ਜੜ੍ਹ ਦੇ ਵਿੱਚ ਜਿਹੜੀ ਪੂਜਾ ਦੇਣੀ ਹੈ। ਲਾਲ ਬਸਤਰ ਰੱਖਣੇ ਆ ਭਾਈ, ਲਾਲ ਹੀ ਕੱਪੜਾ ਬੰਨ੍ਹ ਕੇ ਰੱਖਣਾ, ਗੁੱਟ 'ਤੇ ਖੰਭਣੀ ਬੰਨ੍ਹ ਕੇ ਰੱਖਣੀ ਹੈ। ਮੰਗਲਵਾਰ ਜਾਂ ਸ਼ਨੀਵਾਰ ਤੁਸੀਂ ਸ਼ੁਰੂ ਕਰ ਸਕਦੇ ਹੋ, ਠੀਕ ਆ ਜੀ। ਮਾਤਾ ਦਾ ਸ਼ਿੰਗਾਰ, ਲਾਲ ਚੁੰਨੀ, ਨਾਰੀਅਲ, ਇੱਕ ਸੁੱਕਾ ਨਾਰੀਅਲ, ਉਹਦੇ 'ਤੇ ਮਾਤਾ ਦੀ ਜਿਹੜਾ ਹੈ ਚਿਹਰਾ ਬਣਾ ਲੈਣਾ ਅਤੇ ਸੇਤਰੀ ਵੀ ਬੀਜਣੀ ਹੈ। ਸੇਤਰੀ ਬੀਜਣ ਦਾ ਭਾਵ ਇਹ ਹੁੰਦਾ ਹੈ ਵੀ ਜਿਉਂ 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 ਜੌਂ ਜਿਹੜੇ ਆਪਾਂ ਬੀਜਦੇ ਹਾਂ ਉਹ ਹਰੇ ਹੁੰਦੇ ਜਾਂਦੇ ਆ, ਅਤੇ ਇਹਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਸਾਡਾ ਮੰਤਰ ਹੈ, ਜਿਹੜਾ ਇਲਮ ਹੈ, ਉਹ ਹਰਾ ਹੋ ਰਿਹਾ, ਯਾਨੀ ਕਿ ਸ਼ੁੱਧ ਹੋ ਰਿਹਾ, ਸਿੱਧੀ ਮਿਲ ਰਹੀ ਹੈ, ਇਹਦਾ ਮਤਲਬ ਇਹ ਹੁੰਦਾ। ਰੇਤੇ 'ਚ ਜੌਂ ਬੀਜ ਲੈਣੇ ਆ ਅਤੇ ਘੜਾ ਰੱਖ ਕੇ ਉੱਤੇ ਨਾਰੀਅਲ ਰੱਖ ਲੈਣਾ। ਸੱਤ ਭਾਂਤੀ ਮਠਿਆਈ ਰੱਖਣੀ ਹੈ, ਦੋ ਪਾਨ ਰੱਖਣੇ ਨੇ ਅਤੇ ਦੋ ਜਿਹੜੇ ਲੱਡੂ ਆ ਰੋਜ਼ ਸੰਧੂਰ ਦੇ ਟਿੱਕੇ ਲਾ ਕੇ ਉਹ ਰੱਖ ਦਿਆ ਕਰਨੇ ਆ। ਇਹ ਜਿਹੜੇ ਦੋ ਲੱਡੂ ਨੇ ਰੋਜ਼ ਅੱਕ ਦੀ ਜੜ੍ਹ 'ਚ ਦਿਆ ਕਰਨੇ ਆ, ਨਾਲ ਕੱਚੀ ਲੱਸੀ ਪਾਇਆ ਕਰਨੀ ਆ ਅਤੇ ਅਰਦਾਸ ਬੇਨਤੀ ਕਰਕੇ ਆਇਆ ਕਰਨੀ ਹੈ ਕਿ ਮਾਈ ਮਾਤਾ ਮੋਹਣੀ ਕਿਰਪਾ ਕਰੀ, ਤੇਰਾ ਮੈਂ ਇਹ ਜਿਹੜਾ ਇਲਮ ਕਰ ਰਿਹਾ, ਇਸ ਇਲਮ ਦੀ ਮੈਨੂੰ ਸ਼ਕਤੀ ਦੇਈਂ। ਚਮੇਲੀ ਦੇ ਤੇਲ ਦੀ ਜੋਤ ਲਾਉਣੀ ਹੈ। ਸਾਫ ਸੁਥਰੇ ਰਹਿਣਾ, ਕੇਸ਼ੀ ਇਸ਼ਨਾਨ ਕਰਕੇ ਬਹਿਣਾ, ਸ਼ੁੱਧ ਵਿਚਾਰ ਰੱਖਣੇ, ਗ੍ਰਹਿਸਤੀ ਜੀਵਨ ਤੋਂ ਜਿਹੜਾ ਹੈ ਸੰਕੋਚ ਕਰਨਾ, ਵਿਚਾਰ ਸ਼ੁੱਧ ਰੱਖਣੇ ਨੇ। ਅਤੇ ਜੇ ਤੁਸੀਂ ਬੰਧਨ ਦੇ ਵਿੱਚ ਕਰਨਾ ਫਿਰ ਭਾਈ ਬਾਹਰ ਨਹੀਂ ਨਿਕਲਣਾ, ਜੇ ਖੁੱਲ੍ਹਾ ਕਰਨਾ ਫਿਰ ਖੁੱਲ੍ਹੇ ਦੀ ਅਰਦਾਸ ਕਰਕੇ ਬੈਠੇ ਹੋ ਵੀ ਅਸੀਂ ਖੁੱਲ੍ਹਾ ਕਰਨਾ, ਫਿਰ ਤੁਸੀਂ ਖੁੱਲ੍ਹੇ ਦੇ ਵਿੱਚ ਤੁਸੀਂ ਬਾਹਰ ਮਾੜਾ ਮੋਟਾ ਜਾ ਸਕਦੇ ਹੋ, ਪਰ ਕਿਸੇ ਨਾਲ ਹੱਥ ਨਹੀਂ ਮਿਲਾਉਣਾ ਹੈਗਾ, ਹੱਥ ਕਿਸੇ ਨਾਲ ਨਹੀਂ ਮਿਲਾਉਣਾ, ਸੈਂਟ ਪੂਰਾ ਲਾ ਕੇ ਰੱਖਣਾ ਹੈ।
ਜਿੱਥੇ ਤੁਸੀਂ ਆਸਣ 'ਤੇ ਬਹਿਣਾ ਉੱਥੇ ਵੀ ਪੂਰਾ ਸੈਂਟ ਲਾ ਕੇ ਰੱਖਣਾ, ਲਾਲ ਆਸਣ ਰੱਖਣਾ, ਲਾਲ ਹੀ ਬਸਤਰ ਹੋਣੇ ਚਾਹੀਦੇ ਆ। ਠੀਕ ਆ ਜੀ। ਅਤੇ ਇਹ ਹੈ ਇੱਕੀ ਦਿਨਾਂ ਦਾ, ਇੱਕੀ ਦਿਨਾਂ ਦੇ ਵਿੱਚ ਇਹ ਸਿੱਧ ਹੋ ਜਾਣਾ ਹੈ। ਸੱਤ ਮਾਲਾ ਰੋਜ਼ ਫੇਰਨੀਆਂ ਨੇ, ਇੱਕ ਸੌ ਅੱਠ ਮਣਕੇ ਵਾਲੀ ਮਾਲਾ, ਸੱਤ ਮਾਲਾ ਰੋਜ਼ ਫੇਰਨੇ ਫੇਰਨੀਆਂ ਨੇ, ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਹੋਣੀ ਚਾਹੀਦੀ ਆ। ਅਤੇ ਪਹਿਲਾਂ ਆਸਣ ਜਾਪ ਲਾ ਲੈਣਾ, ਆਸਣ 'ਤੇ ਬਹਿਣ ਲੱਗੇ ਆਸਣ ਜਾਪ, ਫਿਰ ਕੀਲਕ ਮੰਤਰ, ਫਿਰ ਜਿਹੜਾ ਤੁਸੀਂ ਇਹ ਮੰਤਰ ਪੜ੍ਹਨਾ। ਕੀਲਕ ਮੰਤਰ ਵੀ ਜ਼ਰੂਰ ਪੜ੍ਹ ਕੇ ਬੈਠਿਆ ਕਰੋ, ਆਪਣੇ 'ਤੇ ਫੂਕ ਮਾਰ ਕੇ ਦਮ ਕਰਕੇ ਬਹਿਣਾ ਹੈ, ਅਰਦਾਸ ਬੇਨਤੀ ਕਰਕੇ ਬਹਿਣੀ ਹੈ। ਠੀਕ ਆ ਜੀ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਰਿਹਾ ਸੀ ਵੀ ਮਾਤਾ ਦੇ ਸ਼ਿੰਗਾਰ ਨੇ ਜਿਹੜੇ ਉਹ ਰੱਖਣੇ ਆ। ਇੱਕ ਮਾਤਾ ਦੀ ਗਲ ਦੀ ਗਾਨੀ ਰੱਖਣੀ ਹੈ, ਸੈਂਟ ਰੱਖਣਾ ਹੈ, ਸਾਬਣ ਰੱਖਣੀ ਹੈ, ਸੋਹਣੀਆਂ ਜਿਹੜੀਆਂ ਚੂੜੀਆਂ ਜਿਹੜੀਆਂ ਨੇ ਉਹ ਰੱਖਣੀਆਂ ਨੇ। ਚੂੜਾ ਵਧੀਆ ਰੱਖ ਦੇਣਾ ਇੱਕ ਲਿਆ ਕੇ। ਠੀਕ ਹੈ ਜੀ, ਚੂੜਾ ਰੱਖ ਦੇਣਾ। ਇੱਕ ਲਾਲ ਡੋਰੀ ਰੱਖਣੀ ਹੈ, ਗੁੱਤ ਵਾਲੀ ਜਿਹੜੀ ਡੋਰੀ ਹੁੰਦੀ ਹੈ। ਅਤੇ ਇੱਕ ਜਿਹੜਾ ਮੱਥੇ 'ਤੇ ਜਿਹੜਾ ਉਹ ਲਾਉਂਦੇ ਹੁੰਦੇ ਆ, ਕਿਆ ਕਹਿੰਦੇ ਆ ਉਹਨੂੰ, ਟਿੱਕਾ ਜਿਹਾ ਹੁੰਦਾ ਜਿਹੜਾ ਵੱਡਾ ਸਾਰਾ, ਉਹ ਵੀ ਰੱਖ ਦੇਣਾ। ਠੀਕ ਆ ਜੀ। ਸੰਧੂਰ ਉਹ ਤਾਂ ਹੁੰਦਾ ਹੀ ਹੈ। ਗਲ ਦੀ ਗਾਨੀ ਹੋ ਗਈ, ਕੰਨਾਂ ਦੀਆਂ ਵਾਲੀਆਂ ਹੋ ਗਈਆਂ, ਡੋਰੀ ਹੋ ਗਈ, ਇਹ ਸਮਾਨ ਜ਼ਰੂਰ ਰੱਖਣਾ। ਚੂੜੀਆਂ ਸੋਹਣੀਆਂ ਲਿਆ ਕੇ ਰੱਖ ਦੇਣੀਆਂ ਨੇ। ਇੱਕ ਝਾਂਜਰਾਂ ਰੱਖਣੀਆਂ ਨੇ, ਝਾਂਜਰਾਂ ਵੀ ਰੱਖਣੀਆਂ ਨੇ ਨਾਲ। ਠੀਕ ਆ ਜੀ। ਅਤੇ ਲੌਂਗ ਲਾਚੀਆਂ ਰੱਖਣੀਆਂ ਨੇ, ਲੌਂਗ ਲਾਚੀਆਂ ਰੱਖਣੀਆਂ ਨੇ। ਪੰਜ ਲੌਂਗ ਨੇ ਜਿਹੜੇ ਉਹ ਤੁਸੀਂ ਜਿਹੜੇ ਨੇ ਇੱਕ ਵੱਖਰੇ ਜਿਹੜੇ ਰੱਖ ਦਿਆ ਕਰਨੇ ਆ। ਜਦੋਂ ਇਹ ਸਿੱਧ ਹੋ ਗਿਆ ਮੰਤਰ, ਤੁਸੀਂ ਪੰਜ ਲੌਂਗ ਪੜ੍ਹ ਕੇ ਜਾਂ ਪੰਜ ਲਾਚੀਆਂ ਨਾਲ ਲਾ ਕੇ ਕਿਸੇ ਨੂੰ ਵੀ ਤੁਸੀਂ ਪੜ੍ਹ ਕੇ ਦੇ ਦੋਗੇ, ਉਹ ਤੁਹਾਡਾ ਕੰਮ ਹੋਵੇਗਾ ਹੀ ਹੋਵੇਗਾ। ਠੀਕ ਆ ਜੀ, ਕੰਮ ਹੋਏਗਾ ਹੀ ਹੋਵੇਗਾ। ਠੀਕ ਆ ਜੀ। ਇਹ ਕਈ ਤਰ੍ਹਾਂ ਦਾ ਇਸ ਜਿਹੜੇ ਇਲਮ ਨੇ, ਇਹ ਜਿਹੜਾ ਇਲਮ ਹੈ ਕਈ ਤਰ੍ਹਾਂ ਦੇ ਕੰਮ ਕੱਢਦਾ ਹੈ ਲੌਂਗ ਰਾਹੀਂ। ਕਿਵੇਂ ਲੌਂਗ ਚਲਾਉਣੇ ਨੇ, ਕਿਵੇਂ ਚਲਾਉਣਾ ਹੈ, ਕਿਸ ਤਰ੍ਹਾਂ ਕਰਨਾ, ਉਹ ਅਸੀਂ ਤੁਹਾਨੂੰ WhatsApp 'ਤੇ ਜਿਹੜਾ ਕੋਈ ਕਰੇਗਾ ਉਹਨੂੰ ਦੱਸ ਦਾਂਗੇ, WhatsApp 'ਤੇ ਦੱਸ ਦਾਂਗੇ। ਬਾਕੀ ਜਿਹੜੇ ਇਲਮ ਕਰਨ ਵਾਲੇ ਉਹਨੂੰ ਸਾਰਾ ਪਤਾ ਹੁੰਦਾ ਵੀ ਇਹ ਕਿਵੇਂ ਚਲਾਉਣਾ, ਕਿਵੇਂ ਨਹੀਂ ਚਲਾਉਣਾ। ਠੀਕ ਆ ਜੀ। ਇਹ ਇੱਕੀ ਦਿਨਾਂ ਦਾ ਜਿਹੜਾ ਹੈ ਸ਼ੀਲਾ, ਇੱਕੀ ਦਿਨਾਂ ਦੇ ਵਿੱਚ ਇਹ ਸਿੱਧ ਹੋ ਜਾਣਾ ਹੈ ਅਤੇ ਇਹਦੇ ਨਾਲ ਵਸ਼ੀਕਰਨ ਵੀ ਹੋਵੇਗਾ। ਤੁਸੀਂ ਲੌਂਗ ਲਾਚੀਆਂ ਪੜ੍ਹ ਕੇ ਜਿਹੜਾ ਕਿਸੇ ਨੂੰ ਦੇ ਸਕਦੇ ਹੋ, ਉਹਦੇ ਨਾਲ ਵਸ਼ੀਕਰਨ ਹੋਏਗਾ। ਅਤੇ ਇਹ ਤੋਂ ਕੰਮ ਕਢਾਉਣ ਦੇ ਕਈ ਤਰ੍ਹਾਂ ਦੇ ਤਰੀਕੇ ਨੇ, ਉਹ ਅਸੀਂ WhatsApp 'ਤੇ ਦੱਸ ਸਕਦੇ ਹਾਂ ਤੁਹਾਨੂੰ। ਸਾਡਾ ਨੰਬਰ ਹੈ ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ।
ਇਹ 'ਤੇ ਤੁਸੀਂ ਜਿਹੜੀ ਆ WhatsApp 'ਤੇ ਹੈਲੋ ਭੇਜ ਕੇ, ਰਿਕਾਰਡਿੰਗ ਭੇਜ ਕੇ ਪੁੱਛ ਸਕਦੇ ਹੋ। ਪਹਿਲਾਂ ਕਾਲ ਨਾ ਕਰਿਆ ਕਰੋ ਵੀਰ ਬਣ ਕੇ, ਹੈ ਨਾ। ਜਿੱਦਣ ਚੌਂਕੀ ਦਾ ਦਿਨ ਹੁੰਦਾ, ਉੱਦਣ ਕਾਲਾਂ ਬਹੁਤ ਆਈ ਜਾਂਦੀਆਂ ਨੇ। ਕਾਲ ਕਿਸੇ ਨੇ ਨਹੀਂ ਕਰਨੀ, WhatsApp 'ਤੇ ਰਿਕਾਰਡਿੰਗ ਪਾ ਕੇ ਪੁੱਛ ਲੈਣੀ ਹੈ। ਠੀਕ ਹੈ ਜੀ। ਇਹ ਤੀ ਮਾਤਾ ਮੋਹਣੀ ਦਾ ਲੌਂਗ ਮੰਤਰ, ਲੌਂਗਾਂ ਦੀ ਕਲਾਮ। ਸੋ ਵਧੇਰੇ ਜਾਣਕਾਰੀ ਤੁਸੀਂ WhatsApp 'ਤੇ ਪੁੱਛ ਸਕਦੇ ਹੋ। ਸੋ ਆਸ ਕਰਦੇ ਹਾਂ ਕਿ ਜਿਹੜਾ ਵੀ ਵੀਰ ਇਹਨੂੰ ਕਰੇ, ਸੋ ਮਾਤਾ ਸਫਲਤਾ ਬਖਸ਼ੇ, ਕਾਮਯਾਬੀਆਂ ਬਖਸ਼ੇ। ਜੈ ਮਾਲਕਾਂ ਦੀ, ਜੈ ਦਾਤਿਆਂ ਦੀ, ਸਦਾ ਹੀ ਕਿਰਪਾ ਬਣੀ ਰਹੇ ਸਭ 'ਤੇ। ਜੈ ਹੋ।